ਦੇ ਸਾਹਮਣੇ ਜਾਣਕਾਰੀ ਦਵੇ ਆਹੀ ਜਦੋਂ ਇਹਨਾਂ ਇਹ ਬਾਹਰ ਗਏ ਆ ਨਾ ਬਾਜਮਾਰੀ ਆ ਨਾ ਬਾਜਮਾਰੀ ਦਾ ਹੀ ਪੱਜ ਕੇ ਬਾਹਰ ਹੋਇਆ ਤੇ ਇਹ ਜਦੋਂ ਇਹਨਾਂ ਕੋਤੇ ਗੋਲੀ ਮਾਰ ਚੱਲੀ ਆ ਤੇ ਮੈਂ ਭਾਈ ਹਾਲ ਪੱਜ ਕੇ ਆ ਗਿਆ ਰਸੋਈ ਹਾਲ ਰਸੋਈ ਹਾਲ ਆ ਗਿਆ ਤੇ ਮੈਂ ਉਹਨੂੰ ਭਾਈ ਨੂੰ ਬਾਜਮਾਰਨ ਲੱਗਾ ਭਾਈ ਪੱਜ ਕੇ ਹੋਇਆ ਤੇ ਜਦੋਂ ਦੇਖਿਆ ਸਾਡੇ ਬੰਦੇ ਡਿੱਗੇ ਪਏ ਸੀ ਬਾਹਰ ਤੇ ਇਹ ਲੁੱਟਫੋ ਕਰਨ ਲੱਗੇ ਆ ਲੁੱਟ ਕੋਈ ਲੱਗੇ ਕਰਨ ਮੇਰੇ ਸਾਹਮਣੇ ਕੈਸ਼ ਉਸ ਟਾਈਮ ਹੈਗਾ ਸੀ ਅਜੇ ਕੋਈ ਕੈਸ਼ ਜੇਬ ਚ ਹੀ ਆ ਭਾਈ ਰੱਬ ਜਾਣਦਾ ਜਿੰਨਾ ਹੋਊਗਾ ਜੇਬ ਚ ਹੀ ਆ ਅਸਲ ਤੋਂ ਮੋਕੇ ਤੇ ਉਹ ਵੀ ਦਾ ਤੇ ਤੇ ਕੇ ਜਾ ਲੈ ਕੇ ਜਾ ਨਹੀਂ ਉਹ ਜਿਹੜਾ ਦੂਜਾ ਮੁੰਡਾ ਹੁੰਦਾ ਇੱਥੇ ਬੱਜੀ ਜਿਹੜਾ ਉਹ ਸਾਡਾ ਜਿਹਦੇ ਡੈਥ ਹੋਈ ਹੈ ਇੰਦਾ ਡੈੱਡ ਪਿਆ ਸੀ ਅੱਛਾ ਡੈੱਡ ਪਿਆ ਸੀ ਹਾਂ ਇਹ ਮੁੰਡੇ ਸਾਡੇ ਕਹਿੰਦੇ ਕਹਿੰਦੇ ਕਿ ਇਹਦੀ ਮਤਲਬ ਇਹ ਕਾਬਰ ਗਿਆ ਹੈ ਅੱਛਾ ਜਦੋਂ ਅਸੀਂ ਚੁੱਕ ਕੇ ਦੇਖਿਆ ਜੀ ਤੇ ਇੱਥੇ ਇਸ ਜਗ੍ਹਾ 'ਚ ਗੋਲੀ ਲੰਮੀ ਜੀ ਮੈਂ ਇਹਨਾਂ ਦੇ ਤੇ ਟਾਈਮ ਲਗਭਗ ਕਿੰਨੇ ਕੋਲ 8 ਮਤਲਬ 8 12 12 15 20 ਦੇ ਵਿੱਚ ਇਹ ਹੁੰਦੇ ਆ ਜੀ ਮਾਲਕ ਇੱਥੇ ਬੈਠੇ ਸਾਡੇ ਹਾਂਜੀ ਮਾਲਕ ਇੱਥੇ ਬੈਠੇ ਹਾਂ ਲੋਕ ਤੋਂ ਇਹ ਦੱਸ ਬੱਚਾ ਜਨਕੀ ਅੱਜ ਨੂੰ 8:20 ਦੀ ਗੱਲ ਹੈ ਤੇ ਦੋ ਮੋਟਰਸਾਈਕਲ ਸਵਾਰ ਮੂੰਹ ਬੰਦ ਕੇ ਆਏ ਨੇ ਇਹ ਪਤਾ ਲੱਗਾ ਇਥੋਂ ਇਹਨਾਂ ਨੇ ਪੁੱਛਗਿਛ ਕੀਤੀ ਹੈ ਕਿ ਉਹਨਾਂ ਨੇ ਇਕ ਨੇ ਤੇਲ ਪੋਇਆ ਉਹਨਾਂ ਨੇ ਤੇਲ ਪਾ ਕੇ ਤੇ ਉਹਨਾਂ ਨੂੰ ਪੈਸੇ ਖੋਣ ਲੱਗ ਪਏ ਨੇ ਤੇ ਜਿਹੜਾ ਕਰਿੰਦਾ ਹੈ ਉਹਨਾਂ ਉਹਦੇ ਨਾਲ ਕਾਫੀ ਆਪਣਾ ਮੁਜਮਤ ਕੀਤੀ ਕਿ ਇਹ ਕਿਤੇ ਕਰਕੇ ਉਹ ਜਦੋਂ ਨੇ ਕਰਿੰਦੇ ਨੂੰ ਜਿਹੜੇ ਮਰਨ ਵਾਲੇ ਨੇ ਸੁੱਟ ਲਿਆ ਜਿਹੜਾ ਮੁੰਡਾ ਸੀ ਆਪਣਾ ਕੇਵਲ ਕੇਵਲ ਸਿੰਘ ਉਹਦਾ ਨਾਮ ਸੀ ਜਿਹੜਾ ਮਰਨ ਵਾਲਾ ਉਹਨੇ ਉਹਨੂੰ ਸੁੱਟ ਲਿਆ ਤੇ ਉਹ ਉਹਨੇ ਡੇਗੇ ਤੇ ਗੋਲੀ ਮਾਰ ਦਿੱਤੀ ਜਦੋਂ ਦੂਸਰਾ ਜਿਹੜਾ ਆਪਣਾ ਰਵੀ ਇੱਕ ਕਰਿੰਦਾ ਉਹ ਪੰਪ ਤੋਂ ਬਾਹਰ ਆਇਆ ਚੜਾਉਣ ਆਇਆ ਤੇ ਉਹਨੇ ਉਹਨੂੰ ਵੀ ਗੋਲੀ ਮਾਰ ਦਿੱਤੀ ਉਹਦੇ ਬੱਖੀ 'ਚ ਗੋਲੀ ਵੱਜੀ ਆ ਉਹ ਆਊਟ ਆਫ ਡੇਂਜਰ ਹੈ ਉਹ ਠੀਕ ਹੈ ਬਿਲਕੁਲ ਤੇ ਇੱਥੇ ਅਸੀਂ ਆਪਣਾ ਨਾਲ ਐਸਐਚਓ ਕੁਮਾਨ ਐਸਐਚਓ ਹਰਗੋਬਿੰਦਪੁਰ ਐਸਐਚਓ ਰੰਦਰ ਮੰਗਲ ਐਸਐਚਓ ਕਾਦੀਆਂ ਤੇ ਹੂਡਲ ਸੀਰੀ ਦੀ ਟੀਮ ਪਹੁੰਚ ਗਈ ਹੈ ਤੇ ਅਸੀਂ ਇਹਦੇ ਸੀਸੀ ਫੂਟਸ ਦੇਖ ਕੇ ਅਸੀਂ ਇਸ ਤਰ੍ਹਾਂ ਅ ਭਰਵੀ ਕਰ ਰਹੇ ਹਾਂ ਪਰਚਾ ਤਰਕਰ ਕੇ ਦਰਜ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅਸੀਂ ਜਦ ਇਹ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਤੇ ਸਰ ਕੋ ਕੈਸ਼ ਵੀ ਖੜਿਆ ਹੋਣਾ ਇਸ ਦੇ ਵਿੱਚੋ ਜੇ ਆਪਣਾ ਪੁੱਛਦੇ ਹਾਂ ਕਿੰਨਾ ਕੈਸ਼ ਸੀ ਕੀ ਕੈਸ਼ ਖੜਿਆ ਹੋ ਜੇ ਇਹ ਆਪਣਾ ਇੱਕ ਪੁਛਕਿਸ਼ ਦਾ ਮੈਟਰ ਹੈ ਅਸੀਂ ਪੁਛਕਿਸ਼ ਤੋਂ ਬਾਅਦ ਅਸੀਂ ਕਿੰਨਾ ਮੱਟਦੇ ਇਹ ਉਦਨਵਾਲ ਤੋਂ ਲੈ ਕੇ ਆਏ ਨੇ ਪੈਟਰੋਲ ਪੰਪ ਦੇ ਕੋਈ ਓਨਰ ਸੀਗੇ ਤੇ ਉਹਨਾਂ ਦੇ ਇਹ ਕੰਮ ਕਰਦੇ ਸੀਗੇ ਦੋ ਸੀਗੇ ਇੱਕ ਬਰਾਡਟ ਸੀਗਾ ਤੇ ਬਰਾਡਟ ਜਿਹਦਾ ਨਾਮ ਕੇਵਲ ਸਿੰਘ ਸੀਗਾ ਤੇ ਇਹ ਅ ਅਪ੍ਰੋਕਸੀਮੇਟਲੀ ਕੋਈ 40 ਕੇ ਸਾਲ ਏਜ ਹੋएगी ਤੇ ਤਕਰੀਬਨ ਇਹ ਪੌਣੇ 9 ਵਜੇ ਇਹ ਇਧਰ ਲੈ ਕੇ ਆਏ ਸੀਗੇ ਜਿਹੜੇ ਪੈਟਰੋਲ ਪੰਪ ਦੇ ਓਨਰ ਸੀਗੇ ਤੇ ਉਹ ਕੰਪਲੀਟ ਪਰਸਨ ਸੀਗੇ ਠੀਕ ਹੈ ਫਿਰ ਉਸ ਤੋਂ ਬਾਅਦ तकरीबन 7:30 ਵਜੇ ਦੇ तकरीबन ਇੱਕ ਹੋਰ ਪੇਸ਼ੈਂਟ ਆਇਆ ਸੀਗਾ ਜੋ ਕਿ ਉਹ ਵੀ ਉਸ ਪੈਟਰੋਲ ਬੰਦੇ ਹੀ ਕੰਮ ਕਰਦਾ ਸੀਗਾ ਤੇ ਉਸ ਦਾ ਨਾਮ ਰਵੀ ਕੁਮਾਰ son of ਗਿਰਦਾਰੀ لال ਏਜ 36 ইয়ারস ਸੀਗੇ ਤੇ ਇਹ ਦੋਨੋਂ ਹੀ ਲੈਜਿਸਟਰੀ ਆਫ ਗਨ ਸ਼ਾਟ ਐਸ ਪਰ देयर ਹਿਸਟਰੀ ਦੇ ਜੀਗਰ ਸਮਝ ਰਹਿਣ ਵਾਲਾ ਜੀ ਅ ਰੈਜ਼ੀਡੈਂਟ ਕਮਸਰ ਨੇ ਕਮ ਉਧਰ ਵੱਲ ਪੰਪਟੇ ਕਰਦੇ ਸੀ ਕਮ ਕਰਦੇ ਤੇ ਰੈਜ਼ੀਡੈਂਟ ਦਾ ਨੀ ਪੈਟਰੋਲ ਪੰਪ ਆਨਰ ਨੂੰ ਨਹੀਂ ਪਤਾ ਇਹਨੂੰ ਰੈਫਰ ਕਰਤਾ ਰਵੀ ਕੁਮਾਰ ਨੂੰ ਰਵੀ ਕੁਮਾਰ ਰੈਫਰ ਕਰ ਦਿੱਤਾ ਗਿਆ ਇਹਦੇ ਇਹਦੇ ਵੀ ਇੱਕ ਸੀਰੀਅਸ ਸੀਗੀ ਹਾਲਤ ਇਹ ਗਨ ਸ਼ਾਟ ਇੰਕਰੀ ਸੀਗੀ ਤੇ ਜਿਹੜਾ ਦੂਸਰਾ ਕੇਵਲ ਸਿੰਘ ਆ ਉਹ ਬਰੌਟ ਡੈੱਟ ਸੀਗਾ ਰਵੀ ਕੁਮਾਰ ਹੀ ਹਲਾ ਕੇ ਤਾਂ ਲੈ ਅ ਥੋੜੀ ਸੀਜੇ ਸੀ ਲੱਗ ਰਹੀ ਥੋੜੇ ਨਾ ਫਰਕ ਪੜਦਾ